ਇਹ ਕਾਂਗਰਸ ਦੀ ਸੋਚ ਹੈ, Khaira ਜੀ ਨਹੀਂ ਸੋਚ ਕਿ ਇਹ ਸਾਰਾ ਕੁਝ ਕਰਾਉਣ ਦੇ ਪਿੱਛੇ ਕਾਂਗਰਸ ਪਾਰਟੀ ਤੇ ਕਾਂਗਰਸ ਪਾਰਟੀ ਦਾ ਪ੍ਰਧਾਨ ਰਾਜਾ ਵੜਿੰਗ ਜਿਹੜੇ ਲੁਧਿਆਣੇ ਇਲੈਕਸ਼ਨ ਲੜ ਰਹੇ ਆ, ਉਹ ਨੇ।
ਸਿੰਘ Khaira ਵੱਲੋਂ ਜਿਹੜਾ ਪ੍ਰਵਾਸੀਆਂ ਨੂੰ ਲੈ ਕੇ ਬਿਆਨ ਦਿੱਤਾ ਗਿਆ ਹੈ, ਕਿਸ ਤਰ੍ਹਾਂ ਦੇਖਦੇ ਹੋ, ਕੀ ਕਹਿਣਾ ਚਾਹੁੰਦੇ ਹੋ ਜੀ?
ਦੇਖੋ ਭਾਈ, ਐਦੂੰ ਮੰਦਭਾਗੀ ਕੋਈ ਗੱਲ ਹੋ ਨਹੀਂ ਸਕਦੀ। ਇਸੇ ਤਰੀਕੇ ਨਾਲ ਕਾਂਗਰਸ ਪਾਰਟੀ ਚਰਨਜੀਤ ਚੰਨੀ ਜੀ, ਉਹਨਾਂ ਨੇ ਰੋਪੜ 'ਚ ਬਿਆਨ ਦਿੱਤਾ ਸੀ ਤੇ ਉਸ ਵੇਲੇ ਮੈਂ ਵੀ ਕਾਂਗਰਸ ਪਾਰਟੀ 'ਚ ਸੀ। ਉਸ ਵੇਲੇ ਪ੍ਰਿਯੰਕਾ ਗਾਂਧੀ ਜੀ ਇੱਕ ਦਿਨ ਪਹਿਲਾਂ ਉਹ ਰੋਪੜ 'ਚ ਬਿਆਨ ਦਿੱਤਾ ਸੀ ਤੇ ਅਗਲੇ ਦਿਨ ਉਹ ਲੁਧਿਆਣੇ 'ਚ ਆਉਣਾ ਸੀ ਸੰਜੇ ਤਲਵਾਰ ਜੀ ਦੇ ਹਲਕੇ 'ਚ, ਈਸਟ 'ਚ, ਤੇ ਸਾਰੇ ਯੂਪੀ ਤੇ ਬਿਹਾਰ ਤੇ ਸਾਡੇ ਸਾਰੇ ਸਾਡੇ ਪਰਿਵਾਰਾਂ ਨੇ ਉਹਨਾਂ ਨੇ ਸਾਡੀਆਂ ਬੱਸਾਂ ਖਾਲੀ ਮੋੜੀਆਂ ਸੀ ਤੇ ਸਾਰੇ ਬੋਰਡ ਬੈਨਰ ਕਾਂਗਰਸ ਪਾਰਟੀ ਦੇ ਲਾਹ ਲਾਹ ਸਿੱਟੇ ਸੀ। ਤੇ ਅੱਜ ਜਿਹੜਾ ਆ ਬਿਆਨ ਮੈਂ ਹਰ ਜਗ੍ਹਾ ਇਹ ਦੇਖ ਰਿਹਾ, ਹੈਰਾਨਗੀ ਦੀ ਗੱਲ ਆ ਵੀ ਇਹ ਕਿਸ ਤਰੀਕੇ ਦਾ ਇਹ ਬਿਆਨ ਆ। ਮੈਂ ਤੁਹਾਨੂੰ ਇਹ ਆਪ ਦਿਖਾ ਦਿੰਨਾ ਵੀ ਇਹ ਛੋਟੀ ਸੋਚ। कांग्रेस प्रत्याशी के विवादित बोल, पंजाब पर कब्जा कर रहे यूपी और बिहार के लोगों को रोकना जरूरी, इनको नौकरी व वोट का अधिकार ना मिले।
ਇਹਨੂੰ ਕਿਸ ਤਰ੍ਹਾਂ, ਇਹਦੇ ਉੱਪਰ ਕੀ ਕਹਿਣਾ ਸਰ?
ਨਹੀਂ, ਆਪਾਂ ਇਨਸਾਨ ਨਹੀਂ ਗੇ? ਕਿੰਨੇ ਪੰਜਾਬੀ ਨੇ ਜਿਹੜੇ ਬਿਹਾਰ 'ਚ, ਯੂਪੀ 'ਚ, ਦਿੱਲੀ 'ਚ, ਹਰ ਜਗ੍ਹਾ ਰਹਿੰਦਾ ਸਾਡਾ ਪੰਜਾਬੀ, ਚਾਹੇ ਉਹ ਸਿੱਖ ਆ ਚਾਹੇ ਹਿੰਦੂ ਆ। ਸਾਡਾ ਸਾਰੀ ਦੁਨੀਆ ਦੇ ਵਿੱਚ ਹਰ ਜਗ੍ਹਾ, ਕੈਨੇਡਾ, ਅਮਰੀਕਾ, ਯੂਰਪ ਦੇ ਵਿੱਚ ਹਰ ਜਗ੍ਹਾ ਸਾਡਾ ਪੰਜਾਬੀ ਰਹਿੰਦਾ। ਜੇ ਆਪਾਂ ਨੂੰ ਕੋਈ ਇਹ ਗੱਲ ਕਹਿ ਦੇਵੇ ਉੱਥੇ ਜਾ ਕੇ ਵੀ ਅਸੀਂ ਤੁਹਾਨੂੰ ਯੂਪੀ 'ਚ ਰਹਿਣ ਨਹੀਂ ਦੇਣਾ, ਅਸੀਂ ਤੁਹਾਨੂੰ ਬਿਹਾਰ 'ਚ ਰਹਿਣ ਨਹੀਂ ਦੇਣਾ, ਅਸੀਂ ਤੁਹਾਨੂੰ ਦਿੱਲੀ 'ਚ ਰਹਿਣ ਨਹੀਂ ਦੇਣਾ, ਤੇ ਸਾਡੇ ਕਿੰਨੇ ਰੋਜ਼ ਸਾਡੇ ਟਰੱਕ, ਸਾਡੇ ਕਿੰਨੇ ਹੋਰ ਵਪਾਰੀ, ਵੱਡੇ ਵੱਡੇ ਲੁਧਿਆਣੇ ਤੋਂ ਵਪਾਰੀ ਰੋਜ਼ ਦਿੱਲੀ, ਬੰਗਲੌਰ, ਕਾਨਪੁਰ, ਯੂਪੀ, ਹਰ ਦੇਸ਼ ਦੇ ਕੋਨੇ-ਕੋਨੇ ਤੇ ਜਾਂਦੇ ਆ। ਉਹ ਕਹਿਣ ਜੀ ਅਸੀਂ ਤੁਹਾਡੇ ਨਾਲ ਵਪਾਰ ਨਹੀਂ ਕਰਨਾ, ਜਾਂ ਜਿਹੜੇ ਪੰਜਾਬੀ ਰਹਿੰਦੇ ਆ ਉਹਨਾਂ ਨੂੰ ਦੇਸ਼ ਦੇ ਹਰ ਕੋਨੇ 'ਚ ਇਹ ਕਹਿ ਦੇਣ ਵੀ ਭਾਈ ਨਹੀਂ, ਤੁਸੀਂ ਤਾਂ ਪੱਗ ਬੰਨੀ ਆ ਸਿਰ ਤੇ, ਅਸੀਂ ਤੁਹਾਨੂੰ ਵੋਟ ਦਾ ਅਧਿਕਾਰ ਨਹੀਂ ਦੇਣਾ, ਇਹਨਾਂ ਦਾ ਵੋਟ ਦਾ ਅਧਿਕਾਰ ਕੱਟੋ। ਕਿੱਡੇ ਕਿੱਡੇ ਵੱਡੇ ਬਿਜ਼ਨਸ ਨੇ ਤੇ ਉਹ ਇਹ ਕਹਿ ਦੇਣ ਵੀ ਤੁਸੀਂ ਤਾਂ ਉਰੇ ਆ ਕੇ ਸਾਰਾ ਹੀ ਕਾਰੋਬਾਰ ਤੁਸੀਂ ਸਾਂਭ ਲਏ, ਇਸ ਕਰਕੇ ਕੱਢੋ ਇਹਨਾਂ ਨੂੰ ਉਰਿਓਂ। ਅੱਜ ਇਹ ਬਹੁਤ ਵੱਡਾ ਸਾਡਾ ਲੁਧਿਆਣੇ ਦਾ ਜਿਹੜਾ ਤਰੱਕੀ ਦਾ ਪਹੀਆ ਨਾ, ਜਿਹੜਾ ਚੱਕਾ ਏ ਆ, ਮੈਂ ਸਾਰੇ ਇੰਡਸਟਰੀ ਵਾਲਿਆਂ ਨੂੰ ਪੁੱਛਿਆ ਤੁਹਾਡੇ ਮੂਹਰੇ ਵੀ ਕਿਹੜਾ ਕਿਹੜਾ ਏ ਜਿਹਦੇ ਯੂਪੀ ਤੇ ਬਿਹਾਰ ਵਾਲੇ ਲੋਕ ਕੰਮ ਕਰਦੇ ਆ, ਤੇ ਸਭ ਨੇ ਕਿਹਾ ਆ ਜੇ ਕੋਈ ਬਿਲਡਿੰਗ ਬਣੀ ਹੋਈ ਆ ਤਾਂ ਉਹਨਾਂ ਕਰਕੇ ਬਣੀ ਆ, ਜੇ ਕੋਈ ਏਸੀ ਚੱਲ ਰਹੇ ਆ ਤਾਂ ਉਹਨਾਂ ਕਰਕੇ ਚੱਲ ਰਹੇ ਆ, ਜੇ ਕੋਈ ਪਲਸਤਰ ਹੋਏ ਹੋਏ ਆ ਤਾਂ ਉਹਨਾਂ ਕਰਕੇ ਹੋਏ ਆ, ਜੇ ਬਾਥਰੂਮ ਟਾਈਲਾਂ ਲੱਗੀਆਂ ਕਿਤੇ ਤਾਂ ਉਹਨਾਂ ਕੋਲ ਆ, ਕਿਤੇ ਡਕਟਿੰਗ ਹੋ ਰਹੀ ਆ ਤਾਂ ਉਹਨਾਂ ਕੋਲ ਆ। ਉਹ ਐਸਾ ਕਿਹੜਾ ਕੰਮ ਆ? ਜੇ ਗੱਡੀਆਂ ਕਾਰਾਂ ਚੱਲ ਰਹੀਆਂ ਤਾਂ ਉਹਨਾਂ ਕਰਕੇ ਚੱਲ ਰਹੇ ਆ। ਜੇ ਕਿਸੇ ਦੀ ਹੌਜ਼ਰੀ ਚੱਲ ਰਹੀ ਆ, ਕਿਸੇ ਦੀ ਸਾਈਕਲ ਇੰਡਸਟਰੀ ਚੱਲ ਰਹੀ ਆ, ਟੂਲ ਇੰਡਸਟਰੀ ਚੱਲ ਰਹੀ ਆ, ਛੋਟੀਆਂ ਦੁਕਾਨਾਂ ਤੋਂ ਵੱਡੀਆਂ ਦੁਕਾਨਾਂ, ਹਰ ਦੇ ਹਜ਼ਾਰਾਂ ਲੋਕ ਯੂਪੀ ਬਿਹਾਰ ਦੇ ਲੋਕ ਕੰਮ ਕਰ ਰਹੇ ਆ। ਅੱਜ ਯੂਪੀ ਦੇ ਬਿਹਾਰ ਦੇ ਲੋਕ ਇਕੱਲੇ ਗਰੀਬ ਨਾ ਸਮਝਿਓ, ਅੱਜ ਉਹ ਕੋਲੋਨਾਈਜ਼ਰ ਵੀ ਨੇ, ਅੱਜ ਉਹ ਇੰਡਸਟਰੀਸਟ ਵੀ ਨੇ, ਅੱਜ ਉਹ ਬੜੀਆਂ ਬੜੀਆਂ ਕਲੋਨੀਆਂ, ਅੱਜ ਉਹ ਬੜੀਆਂ ਬੜੀਆਂ ਮਾਰਕੀਟਾਂ ਦੇ ਮਾਲਕ ਨੇ। ਤੇ ਮੈਂ ਸਮਝਦਾ ਯੂਪੀ ਤੇ ਬਿਹਾਰ ਵਾਲਿਆਂ ਨੂੰ ਇਕਜੁੱਟ ਹੋ ਕੇ, ਇਹੀ ਕਾਂਗਰਸ ਦੀ ਪਹਿਲਾਂ ਸੋਚ ਸੀ ਜਦੋਂ ਚੰਨੀ ਸਾਹਿਬ ਨੇ, ਉਹਨਾਂ ਦੇ ਮੁੱਖ ਮੰਤਰੀ ਨੇ ਬਿਆਨ ਦਿੱਤਾ ਸੀ, ਪਰ ਉਹਨਾਂ ਨੂੰ ਤਖਤੇ ਤੋਂ ਲਾਹਤਾ ਸੀ ਯੂਪੀ ਬਿਹਾਰ ਵਾਲਿਆਂ ਨੇ। ਜੇ ਕਿਤੇ ਉਹ ਰਾਜ ਚ ਆ ਜਾਂਦੇ, ਉਹ ਯੂਪੀ ਬਿਹਾਰ ਨੂੰ ਕਾਂਗਰਸ ਵਾਲੇ ਕੱਢਦੇ। ਅੱਜ ਉਹੀ ਸੋਚ ਉਹਨਾਂ ਦੇ ਬਹੁਤ ਸੀਨੀਅਰ ਲੀਡਰ ਸੁਖਪਾਲ ਸਿੰਘ Khaira ਨੇ, ਇਹ ਕਾਂਗਰਸ ਦੀ ਸੋਚ ਆ, Khaira ਜੀ ਨਹੀਂ ਸੋਚ, ਇਹ ਕਾਂਗਰਸ ਦੀ ਸੋਚ ਆ। ਤੇ ਉਰੇ ਲੁਧਿਆਣੇ 'ਚ ਜਿਹੜਾ ਵੀ ਕਾਂਗਰਸ ਪਾਰਟੀ ਦਾ ਕੈਂਡੀਡੇਟ ਆ ਵੜਿੰਗ ਸਾਹਿਬ, ਜਦੋਂ ਉਹ ਪ੍ਰਧਾਨ ਨੇ, ਉਹਨਾਂ ਨੇ ਇਹ ਟਿਕਟਾਂ ਵੰਡੀਆਂ ਏ ਜਿਹੜੇ ਜਿਹੜੇ 13 ਹਲਕਿਆਂ 'ਚ। ਇਸ ਕਰਕੇ ਇਹ ਸਾਰਾ ਕੁਝ ਕਰਾਉਣ ਦੇ ਪਿੱਛੇ ਕਾਂਗਰਸ ਪਾਰਟੀ ਤੇ ਕਾਂਗਰਸ ਪਾਰਟੀ ਦਾ ਪ੍ਰਧਾਨ raja warring ਜਿਹੜੇ ਲੁਧਿਆਣੇ ਇਲੈਕਸ਼ਨ ਲੜ ਰਹੇ ਆ ਉਹ ਨੇ, ਤੇ ਸਾਰੇ ਹੀ ਸਾਡੇ ਯੂਪੀ ਬਿਹਾਰ ਦੇ ਲੋਕਾਂ ਨੂੰ ਜਾਂ ਜਿਹੜੇ ਵੀ ਬਾਹਰੋਂ ਲੋਕ ਆਏ ਹੋਏ ਆ ਜਿਹੜੀ ਮਰਜ਼ੀ ਸਟੇਟਾਂ ਤੋਂ, ਅੱਜ ਇਕੱਠੇ ਹੋ ਜਾਣਾ ਚਾਹੀਦਾ। ਇਹਨਾਂ ਦੀਆਂ ਐਂਟਰੀਆਂ ਕਾਂਗਰਸੀਆਂ ਦੀਆਂ ਹਰ ਜਗ੍ਹਾ ਜਿੱਥੇ ਉਹ ਰਹਿੰਦੇ ਆ ਉਹ ਬੰਦ ਕਰਨੀਆਂ ਚਾਹੀਦੀਆਂ, ਇਹਨਾਂ ਦਾ ਮੁਕੰਮਲ ਬਾਈਕਾਟ ਕਰਨਾ ਚਾਹੀਦਾ। ਅੱਜ ਜੇ ਕਿਸੇ ਦੀ ਰਸੋਈ ਚੱਲਦੀ ਆ, ਅੱਜ ਕਿਸੇ ਦੇ ਜੇ ਖਾਣਾ ਘਰੇ ਬਣਦਾ, ਉਹ ਇਹਨਾਂ ਦੇ ਕਰਕੇ ਬਣਦਾ। ਇਸ ਕਰਕੇ ਅੱਜ ਬਹੁਤ ਨਿੰਦਣੀय ਗੱਲ, ਬਹੁਤ ਹੀ ਮਾੜੀ ਗੱਲ ਆ ਜਿਹੜੀ ਅੱਜ ਇਹ ਹੋਈ ਆ। ਦੇਸ਼ ਨੂੰ ਤੇ ਲੁਧਿਆਣੇ ਨੂੰ ਵੰਡਣ ਦੀ ਕੋਸ਼ਿਸ਼ ਅੱਜ।